ਲੁਧਿਆਣੇ ਦੀ ਧਰਤੀ ਤੇ ਪਹਿਲੀ ਵਾਰ ਸੁਲਤਾਨ ਸਿੰਘ ਪਹਿਲਵਾਨ ਦੇ ਵੱਲੋਂ ਜਿਹੜਾ ਅੱਜ ਦਾ ਇਹ ਬ੍ਰੇਕਡਾਊਨ ਸ਼ੋਅ ਹੋ ਰਿਹਾ ਹੈ, ਸਭ ਤੋਂ ਪਹਿਲਾਂ ਜਲੰਧਰ Ludhiana ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸਾਡੇ ਇਕੱਲਾ Ludhiana ਨਹੀਂ, ਪੰਜਾਬ ਦੇ ਲਈ ਬੜੇ ਮਾਣ ਤੇ ਸਨਮਾਨ ਵਾਲੀ ਗੱਲ ਹੈ ਕਿ ਸਾਡੇ ਸਮਾਜ ਦਾ ਨੌਜਵਾਨ ਗੱਭਰੂ ਸੁਲਤਾਨ ਸਿੰਘ, ਜੋ ਅੱਜ ਇਕੱਲਾ Ludhiana ਹੀ ਨਹੀਂ, ਪੰਜਾਬ ਹੀ ਨਹੀਂ, ਸਗੋਂ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਨੌਜਵਾਨ ਗੱਭਰੂ, ਪੰਜਾਬ ਦੀ ਸ਼ਾਨ। ਇੱਕ ਵਾਰ ਇਹਦੇ ਨਾਂ ਤੇ ਤਾੜੀਆਂ ਸਾਰੇ ਮਾਰ ਦਿਓ ਜੀ। ਤੁਹਾਨੂੰ ਯਾਦ ਹੋਣਾ, ਜਦੋਂ ਪਿਛਲੇ ਸਮੇਂ ਵਿੱਚ ਸੁਲਤਾਨ ਸਿੰਘ ਨੂੰ ਰਾਜਸਥਾਨ ਦੇ ਇੱਕ ਪਹਿਲਵਾਨ ਨੇ ਲਲਕਾਰਿਆ ਸੀਗਾ ਤੇ ਉਸ ਪਹਿਲਵਾਨ ਨੂੰ ਜਿਹੜਾ ਧੂੜ ਚਟਾਈ ਸੀਗੀ ਸੁਲਤਾਨ ਸਿੰਘ ਨੇ। ਔਰ ਜਦੋਂ ਇਹਨਾਂ ਨੇ ਮਾਨ ਸਨਮਾਨ ਜਿੱਤਿਆ ਤੇ ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਮੇਰਾ ਇਹ ਮਾਨ ਸਨਮਾਨ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਮਰਪਿਤ ਹੈ, ਡਾਕਟਰ ਅੰਬੇਡਕਰ ਸਾਹਿਬ ਨੂੰ ਸਮਰਪਿਤ ਹੈ। ਔਰ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਐਡਾ ਵੱਡਾ ਮੁਕਾਮ ਹਾਸਲ ਕਰਨ ਤੋਂ ਬਾਅਦ ਵੀ ਇਸ ਨੌਜਵਾਨ ਗੱਭਰੂ ਨੇ ਆਪਣੇ ਗੁਰੂਆਂ ਮਹਾਂਪੁਰਸ਼ਾਂ ਨੂੰ ਸਨਮਾਨ ਤੇ ਸਤਿਕਾਰ ਦਿੱਤਾ ਔਰ ਪੰਜਾਬ ਦੀ ਧਰਤੀ ਦਾ, ਲੁਧਿਆਣੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਜੈ ਗੁਰਦੇਵ, ਜੈ ਭੀਮ, ਸਤਿ ਸ੍ਰੀ ਅਕਾਲ ਜੀ।